ਸਾਡਾ ਪੂਰਾ ਵੀ ਨਹੀਂ ਬਣਦਾ। ਇਹਦੇ ਨਾਲ ਤੇ ਸਾਡੇ ਘਰ ਦਾ ਗੁਜ਼ਾਰਾ ਕਰਨਾ ਔਖਾ ਹੋਇਆ ਹੈ।
ਮਜ਼ਦੂਰ ਮੁਲਾਜ਼ਮ ਕਿਸਾਨ ਏਕਤਾ ਜਿੰਦਾਬਾਦ।
ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕਾ ਦੇ ਵਿੱਚ ਜਿਹੜੀ ਜ਼ਿਮਨੀ ਚੋਣ ਦੇ ਚੋਣ ਦੰਗਲ ਨੇ ਜਿੱਥੇ ਪੂਰੀ ਤਰ੍ਹਾਂ ਭਖ ਚੁੱਕੇ ਨੇ, ਉੱਥੇ ਹੀ ਦੂਜੇ ਪਾਸੇ ਰੋਸ ਪ੍ਰਦਰਸ਼ਨ ਨੇ ਜਿਹੜੇ ਵੱਖੋ ਵੱਖ ਜਥੇਬੰਦੀਆਂ ਵੱਲੋਂ ਸਾਹਮਣੇ ਆ ਰਹੇ ਨੇ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਲੰਘੇ ਦਿਨ ਕੰਪਿਊਟਰ ਅਧਿਆਪਕ ਯੂਨੀਅਨ ਪੰਜਾਬ ਵੱਲੋਂ ਰੋਸ ਪ੍ਰਦਰਸ਼ਨ ਕਾਲੇ ਝੰਡਿਆਂ ਦੇ ਨਾਲ ਵੱਖੋ ਵੱਖ ਪਿੰਡਾਂ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਬਾਜ਼ਾਰ ਵਿੱਚ ਕੀਤੇ ਗਏ ਸਨ। ਉੱਥੇ ਹੀ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ ਇਲਾਵਾ ਉਹਨਾਂ ਦੇ ਨਾਲ ਜਿਵੇਂ ਵੱਖੋ ਵੱਖ ਠੇਕਾ ਮੁਲਾਜ਼ਮ ਸੰਘਰਸ਼ ਪੰਜਾਬ ਯੂਨੀਅਨ ਵੱਲੋਂ ਜਿਹੜੇ ਨੇ ਰੋਸ ਪ੍ਰਦਰਸ਼ਨ, ਜਿਹੜੇ ਵੱਡੇ ਰੋਸ ਪ੍ਰਦਰਸ਼ਨ ਸਾਹਮਣੇ ਆਏ ਨੇ। ਉੱਥੇ ਹੀ ਜੋ ਜੰਮ ਕੇ ਨਾਅਰੇਬਾਜ਼ੀ ਹੈ ਪੰਜਾਬ ਸਰਕਾਰ ਦੇ ਖਿਲਾਫ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਜਿਹੜੀ ਹੈ ਨਾਅਰੇਬਾਜ਼ੀ ਕੀਤੀ ਗਈ ਹੈ। ਸੋ ਵੱਖੋ ਵੱਖ ਆਗੂਆਂ ਦਾ ਇਸ ਸਬੰਧ ਦੇ ਵਿੱਚ ਕੀ ਕਹਿਣਾ, ਆਓ ਸੁਣਦੇ ਹਾਂ।
ਜਿਹੜੇ ਕੱਚੇ ਠੇਕੇ ਤੇ ਰੱਖੇ ਹੋਏ ਸੀ ਉਹਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡੇਰਾ ਬਾਬਾ ਨਾਨਕ ਜੋ ਅੱਜ ਵੱਖ-ਵੱਖ ਸਿਆਸੀ ਧਿਰਾਂ ਅੱਜ ਚੋਣ ਦੇ ਪ੍ਰਚਾਰ ਕਰ ਰਹੇ ਆ, ਆਪਾਂ ਉਹਨਾਂ ਦੇ ਵਿਰੋਧ ਵਿੱਚ ਕਿਸਾਨ ਜਥੇਬੰਦੀਆਂ ਤੇ ਮਜ਼ਦੂਰ ਤੇ ਜੋ ਠੇਕੇ ਮੁਲਾਜ਼ਮ ਤੇ ਰੱਖੇ ਸੀ, ਉਹਨਾਂ ਕੋਲ ਸਾਂਝਾ ਅੱਜ ਮੋਰਚਾ ਜਿਹੜਾ ਇੱਥੇ ਲਾਇਆ। ਇਹਨਾਂ ਨੂੰ ਅੱਜ ਆਪਾਂ ਇੱਥੋਂ ਨਕਾਰਨ ਵਾਸਤੇ ਕਿ ਜਿਹੜੇ ਝੂਠੇ ਲਾਰੇ ਲਾ ਕੇ ਸਰਕਾਰ ਪਿੱਛੇ ਜਿਹੜੀ ਬਣੀ ਆ, ਉਹਨਾਂ ਨੇ ਇੱਕ ਵੀ ਵਾਅਦਾ ਨਾ ਕਿਸਾਨ ਪੱਖੀ ਤੇ ਨਾ ਮਜ਼ਦੂਰ ਪੱਖੀ ਤੇ ਨਾ ਮੁਲਾਜ਼ਮ ਪੱਖੀ, ਜੋ ਵਾਅਦਿਆਂ ਤੋਂ ਭੱਜੀ ਆ ਸਰਕਾਰ, ਉਹ ਮੁੜ ਕਹਿੰਦੇ ਆ ਕਿ ਆਪਾਂ ਇੱਥੋਂ ਵੋਟਾਂ ਲੈ ਕੇ ਸੱਤਾ ਵਿੱਚ ਆਵੇ, ਪਰ ਉਹ ਲੋਕ ਅੱਜ ਇਹਨਾਂ ਨੂੰ ਨਕਾਰਨ ਡਏ ਆ। ਆਪਾਂ ਇਸ ਸਬੰਧ ਵਿੱਚ ਇਹ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਕਿ ਇਹਨਾਂ ਨੂੰ ਜਦੋਂ ਇਹ ਵੋਟਾਂ ਮੰਗਣ ਆਉਂਦੇ ਆ, ਇਹਨਾਂ ਨੂੰ ਸਵਾਲ ਪੁੱਛੋ ਕਿ ਜਿਹੜੇ ਪਿੱਛੇ ਤੁਸੀਂ ਵਾਅਦੇ ਕੀਤੇ ਆ, ਇੱਕ ਵੀ ਵਾਅਦੇ ਤੇ ਤੁਸੀਂ ਖਰੇ ਉਤਰੇ ਹੋ? ਕਿਸਾਨ ਦੀ ਪੁੱਤਾਂ ਵਰਗੀ ਫਸਲ ਜਿਹੜੀ ਪਾਲ ਕੇ ਮੰਡੀਆਂ ਵਿੱਚ ਆਂਦੀ ਆ, ਅੱਜ 20-20 ਦਿਨ ਹੋ ਗਏ ਆ ਕਿਸਾਨਾਂ ਨੂੰ ਖੱਜਲ ਖਰਾਬੀ ਜਿਹੜੀ ਆ। ਸਰਕਾਰ ਨੇ ਮੋਟੇ ਕੱਟ ਲਾ ਕੇ ਮੁਨਾਫੇ ਜਿਹੜੇ ਆ, ਜੋ ਇਹਨਾਂ ਨੇ ਸਰਕਾਰਾਂ ਨੇ, ਜੋ ਸੈਲਰਾਂ ਵਾਲਿਆਂ ਨੇ, ਸੈਲਰਾਂ ਵਾਲਿਆਂ ਨਾਲ ਰਲ ਕੇ ਜੋ ਮੋਟੀ ਰਕਮਾਂ ਜਿਹੜੀਆਂ ਸਾਡੇ ਕੱਟ ਲਾ ਕੇ ਵਸੂਲੀਆਂ, ਇਹਨਾਂ ਇਲੈਕਸ਼ਨਾਂ 'ਤੇ ਉਹ ਪੈਸਾ ਲਾਉਣਾ ਵਾ। ਜੋ ਕਿਸਾਨ ਅੱਜ ਇਹਨਾਂ ਦੇ ਖਿਲਾਫ ਸੜਕਾਂ ਤੇ ਉਤਰੇ ਆ, ਇਹਨਾਂ ਦੀ ਵਿਰੋਧ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।